ਨਦੀ ਵਿੱਚ ਹੈ ਤੇਰਾ ਇੱਕ ਪਰਵਾਨਾ, ਰੁੜ ਰੁੜ ਜਾਵੇ ਤੇ ਦੱਸੇ ਮਿਲਣ ਦਾ ਬਹਾਨਾ।
ਸਵਾਲ ਹੀ ਨੇ ਕੁਛ, ਸਵਾਲਾਂ ਦੇ ਨਾਲ ਜ਼ਿੰਦਗੀ ਚੱਲ ਰਹੀ ਹੈ। ਤੁਹਾਡੇ ਤੋਂ ਥੋੜੇ ਜਿਹੇ ਸਵਾਲ ਨੇ।
ਸਵਾਲ ਕਈ ਵਾਰੀ ਵਾਲ ਵੀ ਪਟਾ ਦਿੰਦੇ ਨੇ ਤੇ ਕਈ ਵਾਰੀ ਬੇਹਾਲ ਵੀ ਕਰ ਦਿੰਦੇ ਨੇ। ਬੰਦਿਆ ਤੂੰ ਸ਼ੁਕਰਾਨਾ, ਉਲਝ ਗਈ ਏ ਦੁਨੀਆ ਦੁਨੀਆ 'ਚ, ਤੇ ਭੈੜਾ ਆਪ ਹੀ ਦੱਸੇ ਜਮਾਨਾ ਜਮਾਨਾ। ਦੌੜ ਸਿਲਸਿਲਾ ਇਹੀ ਹੈ, ਸਰੀਰ ਦੇ ਅੰਦਰੋਂ ਖੋਜਣਾ ਤੇ ਰੱਬ ਸੀ, ਪਰ ਰੱਬ ਦੇ ਨਾਲ ਫੈਮਿਲੀ ਅਟੈਚਮੈਂਟ ਹੋ ਗਈ ਵੀ ਚੱਲ ਯਾਰ ਥੋੜਾ ਬਹੁਤਾ ਜਿਵੇਂ ਖਿਡੌਣੇ ਦੇ ਦਿੱਤੇ ਵੀ ਮਾੜਾ ਮੋਟਾ ਬੰਦਾ ਜਿਵੇਂ ਨਾ ਨਿਆਣੇ ਨੂੰ ਆਰੇ ਲਾਉਣਾ, ਮੈਂ ਮੈਂ ਹੁਣੇ ਆਇਆ ਜੀ, ਆ ਮਾੜਾ ਨਿਆਣਾ ਆਰੇ ਲਾਇਆ ਤੇ ਉੱਥੇ ਸਭ ਕਰਨਾ ਤੇ ਸਭ ਨੇ ਹੀ ਕਰਨਾ ਸ਼ੁਕਰਾਨਾ।
ਤੁਹਾਨੂੰ ਕੀ ਸੱਦਾਂ, ਸਾਧੂ ਸੱਦਾਂ, ਸੰਤ ਸੱਦਾਂ, ਕੀ ਸੱਦਾਂ?
ਬਾਕੀ ਮੈਨੂੰ ਯਾਰ ਮੈਂ ਤਾਂ ਬੰਦਾ ਹੀ ਬਣ ਜਾ ਇੰਨਾ ਵਧੀਆ, ਸਾਧੂ ਮਹਾਤਮਾ ਸਾਡੀ ਧਰਤੀ ਤੇ ਵਾਧੂ ਨੇ। ਥੇ ਹੁਣ ਉਸ ਦੇ ਨਾਮ ਦੇ ਸਿਕੰਦਰ। ਮੈਂ ਦੁਕਾਨ ਤੇ ਯਾਰ ਕੀ ਲੈਣ ਜਾਣਾ ਜਦੋਂ ਮੇਰੀ ਜੇਬ 'ਚ ਕੁਛ ਨਹੀਂ, ਐਵੇਂ ਕਰਜ਼ਾ ਚੁੱਕੀ ਜਾਂਦੇ ਆ ਬਿਨਾਂ ਮਤਲਬ ਤੋਂ। ਰੱਬ ਨੇ ਜਿੰਨਾ ਦਿੱਤਾ ਤੂੰ ਸੰਤੋਖ ਕਰ, ਉਦਮ ਕਰ। ਗੁਰੂ ਨਾਨਕ ਪਾਤਸ਼ਾਹ ਨੇ ਫਾਹ ਲਿਆ ਸੀ ਕੌਡੇ ਵਰਗਿਆਂ ਨੂੰ, ਭੂਮੀਆਂ ਵਰਗਿਆਂ ਨੂੰ। ਯਾਰ ਨਹੀਂ, ਇਹ ਸਾਡੀਆਂ ਸਾਲੀਆਂ ਆਪਣੀਆਂ ਟੈਨਸ਼ਨਾਂ ਨੇ ਯਾਰ, ਕਿਉਂ ਨਹੀਂ ਕਰਦਾ? ਹੁਣ ਤੇਰੇ ਮੇਰੇ ਵਰਗੇ ਵਿੱਚ ਰਲ ਕੇ ਜੇ ਇੱਕ ਬੰਦੇ ਭੁੱਖ ਨੂੰ ਰਜਾ ਤੇ ਉਹਦੀ ਸੀਸ ਸਾਰਿਆਂ ਦੀ ਫੀਸ ਭਰ ਦੇਗੀ। ਕਈ ਵਾਰੀ ਸਾਲਾ ਸਾਰੀ ਉਮਰ ਗਲੀਸ ਕੱਚੇ ਨੂੰ ਦੇਈ ਜਾਂਦਾ, ਭਾਵੇਂ ਟ੍ਰੇਨਡ ਵੀ ਹੋਵੇ, ਰਨਵੇ ਤੋਂ ਵੀ ਥੱਲੇ ਆਊਟਸਾਈਡ ਹੋ ਜਾਂਦਾ। ਕਾਰਨ ਕੀ? ਜਿੰਨੇ ਭਗਤ ਹੋਏ, ਜਿੰਨੇ ਹੀ ਫਰੀਦ ਹੋਏ, ਜਿੰਨੇ ਮਤਲਬ ਕੋਈ ਟੋਟਲ ਹੋਏ ਸਾਰੇ ਮਹਾਤਮਾ, ਹਨਾ, ਕਿਸੇ ਦੇ ਘਰ ਅੱਗ ਲੱਗਣ ਦੀ ਏ, ਕਿਸੇ ਦੇ ਘਰ ਕੋਹਲੂ ਪੀੜਿਆ ਜਾ ਰਿਹਾ। ਕਾਰਨ ਕੀ? ਜੇ ਸੱਚ ਦੀ ਹਕੀਕਤ ਤੇ ਚੱਲੋਗੇ ਨਾ ਤੇ ਕੱਚ ਤੁਹਾਨੂੰ ਚੁਗਣਾ ਪਵੇਗਾ, ਸਿੱਧੀ ਜੀ ਗੱਲ ਹੈ। ਕਿਉਂਕਿ ਗੁਰੂ ਸਾਹਿਬ ਨੇ ਪਹਿਲਾਂ ਕਿਹਾ ਸੀ, ਜੇ ਤੂੰ ਮੇਰੀ ਗਲੀ 'ਚ ਆਉਣਾ ਹੈ ਪਹਿਲਾਂ ਆਰੇ ਤੇ ਦਰਬਾਰੇ ਨੂੰ ਵੇਖ ਕੇ ਚੜ੍ਹੀਂ।
ਇਨਸਾਨ ਦੀ ਖੋਜ ਹੈ ਜ਼ਿੰਦਗੀ ਦੇ ਵਿੱਚ ਕਿ ਇਨਸਾਨ ਕਿਉਂ ਆਇਆ ਧਰਤੀ ਤੇ। ਧਰਮ ਸਾਡੇ ਵਾਸਤੇ ਹੈ, ਅਸੀਂ ਧਰਮ ਵਾਸਤੇ ਹਾਂ, ਜਾਂ ਸਾਨੂੰ ਜੋ ਗੁਰੂ ਨਾਨਕ ਪਾਤਸ਼ਾਹ ਨੇ ਸੁਨੇਹਾ ਦਿੱਤਾ ਹੈ ਉਹ ਕੀ ਦਿੱਤਾ ਹੈ। ਬਲਵਿੰਦਰ ਸਿੰਘ laadi ਇੱਕ ਸ਼ਖਸ ਨੇ, ਜੇਕਰ ਅਸੀਂ ਗਲਤ ਨਹੀਂ ਆ, ਅਸੀਂ ਉਹਨਾਂ ਨੂੰ ਅੱਜ ਲੱਭ ਲਿਆ। ਬਹੁਤ ਦਿਨਾਂ ਦੀ ਮੇਰੀ ਕੋਸ਼ਿਸ਼ ਸੀ ਕਿ ਉਹਨਾਂ ਨੂੰ ਮੈਂ ਲੱਭਾਂ। ਇਸ ਨਹਿਰ ਦੇ ਕੰਢੇ ਤੇ, ਇਸ ਗੇਜ ਦੇ ਨੇੜੇ ਉਹ ਬੈਠੇ ਨੇ। ਕੋਸ਼ਿਸ਼ ਕਰਦੇ ਹਾਂ ਜੇ ਅੱਜ ਸਾਡੇ ਨਾਲ ਗੱਲਬਾਤ ਕਰ ਲੈਣਗੇ ਤਾਂ। ਬਾਈ laadi ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਰੱਬ ਰਾਖਾ, ਦੁਆ ਸਲਾਮ। ਹਾਂਜੀ ਬਾਈ ਜੀ, ਬਹੁਤ ਧੰਨਵਾਦ ਰੱਬ ਦਾ।
ਤੁਹਾਨੂੰ ਬਹੁਤ ਵਾਰ ਦੇਖਿਆ ਹੈ, ਅੱਜ ਤੁਹਾਨੂੰ ਇੱਥੇ ਲੱਭਿਆ ਹੈ। ਇੱਥੇ ਕਿਉਂ ਬੈਠੇ ਰਹਿੰਦੇ ਹੋ ਜੀ?
ਲੱਭਣਾ ਤੇ ਰੱਬ ਨੂੰ ਉਹਦੀ ਫਿਤਰਤ ਹੈ, ਇਨਸਾਨ ਬੰਦੇ ਨੂੰ ਲੱਭਦਾ ਫਿਰਦਾ, ਰੱਬ ਬੰਦੇ ਨੂੰ। ਤੇ ਇਹ ਪਟਾ ਜਿਹੜਾ ਖੂਹ ਦੀ ਟਿੰਡਾਂ ਵਾਲਾ ਗਿੜਦਾ ਰਹਿੰਦਾ ਤੇ ਨਲਕਾ ਬਿਨਾਂ ਪਾਣੀ ਤੋਂ ਵੀ ਕਈ ਵਾਰੀ ਗਿੜਦਾ ਰਹਿੰਦਾ। Welcome, ਠੀਕ ਹੈ ਜੀ, ਧੰਨਵਾਦ, ਤੁਸੀਂ ਉਸ ਨੂੰ ਕਬੂਲਿਆ। ਹੁਕਮ।
ਸਵਾਲ ਹੀ ਨੇ ਕੁਛ, ਸਵਾਲਾਂ ਦੇ ਨਾਲ ਜ਼ਿੰਦਗੀ ਚੱਲ ਰਹੀ ਹੈ। ਤੁਹਾਡੇ ਤੋਂ ਥੋੜੇ ਜਿਹੇ ਸਵਾਲ ਨੇ।
ਸਵਾਲ ਕਈ ਵਾਰੀ ਵਾਲ ਵੀ ਪਟਾ ਦਿੰਦੇ ਨੇ ਤੇ ਕਈ ਵਾਰੀ ਬੇਹਾਲ ਵੀ ਕਰ ਦਿੰਦੇ ਨੇ ਤੇ ਕਈ ਵਾਰੀ ਨਿਹਾਲ ਵੀ ਕਰ ਦਿੰਦੇ ਨੇ। ਬਾਕੀ ਬਾਬਾ ਜੀ ਜਦੋਂ ਬੋਲਦਾ ਨਾ ਕਈਆਂ ਦੇ ਪਰਦੇ ਫਰੋਲਦਾ, ਪਰ ਬੰਦਾ ਜਦੋਂ ਬੋਲਦਾ ਉਹ ਆਪਣੇ ਆਪ ਨੂੰ ਆਪਣੀ ਹਕੀਕਤ ਨੂੰ ਹੀ ਜਾਣ ਕੇ ਬੇ ਡੈੱਡ ਬਾਡੀ ਕਰ ਦਿੰਦਾ। ਜਿਵੇਂ ਕਹਿੰਦੇ ਨੇ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਜੇ ਤੂੰ ਹੋਏ ਮੇਰਾ ਤਾਂ ਸਭ ਜਗ ਤੇਰਾ। ਬਸ ਹੋਣਾ ਹੀ ਬਾਕੀ ਹੈ, ਬਾਕੀ ਚਾਬੀ ਅਸੀਂ ਗਵਾ ਬੈਠੇ ਹਾਂ। ਚਾਬੀ ਸਾਲਾ ਹੁਣ ਜੰਦਰਾ ਤੋੜਨੇ ਆ ਤੇ ਫਿਰ ਚੋਰ ਕਹਾਉਂਦੇ ਆ। ਲੱਲੇ ਭੱਬੇ ਨੇ ਵੀ ਜੇ ਫੜੇ ਗਏ ਤਾਂ ਝੰਡਾ, ਜੇ ਨਾ ਫੜੇ ਗਏ ਫਿਰ ਆਲੂ ਤੇ ਗੰਢਾ, ਫਿਰ ਮਿੱਸੀ ਰੋਟੀਆਂ ਤੇ ਜਿਵੇਂ ਵੀ ਹੈ। ਬਾਕੀ ਤੁਸੀਂ ਸੁਣਾਓ, welcome ਤੁਹਾਡਾ, ਤੁਸੀਂ ਸਾਨੂੰ ਉਸ ਨੂੰ ਕਬੂਲਿਆ।
ਸਵਾਲ ਇਹ ਹੈ ਵੀ ਦੌੜ ਕਾਹਦੀ ਹੈ? ਬਹੁਤ ਸਾਰੇ ਲੋਕਾਂ ਨੂੰ ਇਹ ਮੈਂ ਪੁੱਛਦਾ, ਤੁਹਾਨੂੰ YouTube ਤੇ ਤੁਹਾਡੀ ਮੈਂ ਇੱਕ ਵੀਡੀਓ ਦੇਖੀ ਹੈ, ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਤੁਹਾਨੂੰ ਜ਼ਰੂਰ ਪੁੱਛਾਂ, ਦੌੜ ਹੈ ਕਾਹਦੀ?
ਦੌੜ ਬਾਬਾ ਜੀ ਕਈ ਪ੍ਰਕਾਰ ਦੀ ਹੈ। ਗ੍ਰਸਤੀ ਦੀ ਦੌੜ ਹੈ ਬੱਚਿਆਂ ਕਰਕੇ, ਬੱਚਿਆਂ ਦੀ ਦੌੜ ਹੈ ਗਾਂਹ ਟੱਪਿਆਂ ਕਰਕੇ। ਹਰ ਦੌੜ ਦੇ ਵਿੱਚ ਕਈ ਪ੍ਰਕਾਰ ਨੇ, ਕੋਈ ਧਰਮੀ ਕਹਿੰਦਾ, ਕੋਈ ਕਰਮੀ ਕਹਿੰਦਾ, ਕੋਈ ਸ਼ਰਨੀ ਕਹਿੰਦਾ, ਕੋਈ ਦੀਵਾਰ ਕਹਿੰਦਾ, ਕੋਈ ਮੁਹੱਬਤ ਕਹਿੰਦਾ, ਕੋਈ ਊਲਾ ਕਹਿੰਦਾ। ਸਾਰੇ ਦੌੜ ਸਿਲਸਿਲਾ ਇਹੀ ਹੈ, ਸਰੀਰ ਦੇ ਅੰਦਰੋਂ ਖੋਜਣਾ ਤੇ ਰੱਬ ਸੀ, ਪਰ ਰੱਬ ਦੇ ਨਾਲ ਫੈਮਿਲੀ ਅਟੈਚਮੈਂਟ ਹੋ ਗਈ ਵੀ ਚੱਲ ਯਾਰ ਥੋੜ੍ਹਾ ਬਹੁਤਾ ਜਿਵੇਂ ਖਿਡੌਣੇ ਦੇ ਦਿੱਤੇ ਵੀ ਮਾੜਾ ਮੋਟਾ ਬੰਦਾ ਜਿਵੇਂ ਨਾ ਨਿਆਣੇ ਨੂੰ ਆਰੇ ਲਾਉਣਾ, ਮੈਂ ਮੈਂ ਹੁਣੇ ਆਇਆ ਜੀ, ਆਹ ਮਾੜਾ ਨਿਆਣਾ ਆਰੇ ਲਾਇਆ। ਰੱਬ ਨੇ ਕਹਿੰਦਾ ਵੀ ਚੱਲ ਇਹ ਬੰਦਾ ਡਾਇਰੈਕਟ ਤਾਂ ਮਿਲ ਨਹੀਂ ਸਕਦਾ, ਵੀ ਇਹਨੂੰ ਥੋੜ੍ਹਾ ਬਹੁਤਾ ਨਾ ਸਮਾਂ ਦੇ ਦਿੰਦੇ ਹਾਂ। ਸਮਾਂ ਦੇ ਦਿੱਤਾ, ਹੁਣ ਸਮੇਂ ਦੇ ਵਿੱਚੋਂ ਸਮੇਂ ਦੇ ਵਿੱਚੋਂ ਹੀ ਦਮਾ ਹੋ ਗਿਆ। ਦੱਦਾ ਦੋਸ਼ ਨਾ ਦੀਏ, ਦੋਸ਼ ਕਰਮ ਆਪਣੇ, ਜੋ ਮੈਂ ਕੀਆ ਸੋ ਮੈਂ ਪਾਇਆ। ਅਸੀਂ ਹੁਣ ਉਸ ਨੂੰ ਭੁੱਲ ਕੇ ਆਪਣੇ ਆਪ ਨੂੰ ਤੇ ਵਿੱਚ ਜਿਵੇਂ ਕਹਿੰਦੇ ਨੇ ਵੀ ਇੱਕ ਡਮਰੂ ਹੁੰਦਾ, ਇੱਕ ਹੂਕ ਹੁੰਦੀ ਹੈ, ਇੱਕ ਜੀਵਨ ਦੀ ਤਾਂਘ ਹੁੰਦੀ ਹੈ ਜਿਹੜੀ ਬੰਦੇ ਨੂੰ ਹੀ ਬੰਦਾ ਮਿਲਾ ਦਿੰਦੀ ਹੈ। ਬੜੇ ਬੜੇ ਦੁਨੀਆ 'ਚ ਬਾਬਾ ਜੀ ਇਹੋ ਜਿਹੇ ਪਏ ਨੇ ਜਿਨ੍ਹਾਂ ਦੇ ਕਰਕੇ ਧਰਤੀ ਖਲੋਤੀ ਹੈ, ਨਹੀਂ ਤੇ ਆ ਵੇਖੋ ਕੀ ਹੋ ਰਿਹਾ ਧਰਤੀ 'ਚ, ਕਦੀ ਦਬਾ ਕਦੀ ਨੁਕਸਾਨ। ਇੱਕ ਪੰਜਾਬ ਦੀ ਧਰਤੀ ਹੈ, ਕਈ ਵਾਰੀ ਜੰਮੀ ਤੇ ਕਈ ਵਾਰੀ ਗਰਤੀ ਹੈ, ਬੰਦਾ ਸਾਲਾ ਫਿਰ ਸ਼ਰਤੀ ਹੈ।
ਤੁਹਾਨੂੰ ਕੀ ਸੱਦਾਂ, ਸਾਧੂ ਸੱਦਾਂ, ਸੰਤ ਸੱਦਾਂ, ਕੀ ਸੱਦਾਂ?
ਬਾਕੀ ਮੈਨੂੰ ਯਾਰ ਮੈਂ ਤਾਂ ਬੰਦਾ ਹੀ ਬਣ ਜਾ ਇੰਨਾ ਵਧੀਆ। ਸਾਧੂ ਮਹਾਤਮਾ ਸਾਡੀ ਧਰਤੀ ਤੇ ਵਾਧੂ ਨੇ ਜਿਨ੍ਹਾਂ ਦੀ ਬਦੌਲਤ ਆ ਬੜੇ ਬੜੇ ਕਰਨੀ ਵਾਲੇ ਨੇ, ਕਈ ਭਰਨੀ ਵਾਲੇ ਨੇ, ਕਈ ਚਰਨੀ ਵਾਲੇ ਨੇ। ਬਾਕੀ ਇੱਕ ਗੱਲ ਹੈ ਵੀ ਜਿਹੜਾ ਉਹ ਪਰਮਾਤਮਾ ਹੈ ਨਾ, ਆਪੇ ਸੰਤ ਤੇ ਆਪੇ ਮਹਾਤਮਾ। ਹਰ ਇੱਕ ਚੀਜ਼ ਦਾ ਫਿਲਮ ਹੁੰਦਾ, ਫਿਲਮ ਦੇ ਵਿੱਚ ਸਟੋਰੀ ਹੁੰਦੀ ਹੈ ਤੇ ਸਟੋਰੀ ਦੇ ਪਿੱਛੇ ਇੱਕ ਆਟੇ ਵਾਲੀ ਬੋਰੀ ਵੀ ਹੁੰਦੀ ਹੈ। ਜੇ ਉਹ ਖਾਲੀ ਹੋ ਜੇ ਤੇ ਬੰਦਾ ਜਿਵੇਂ ਕਹਿੰਦੇ ਨੇ ਵੀ ਸਟਰੋਂਗ ਦੇ ਨਾਲ ਰੌਂਦ ਖਤਮ ਹੋ ਜਾਂਦੇ ਨੇ। ਜੇ ਉਹਨੂੰ ਬੈਕਗਰਾਉਂਡ ਵੇਖਦਾ ਰਵੇ, ਆਪਣੇ ਪੈਰ ਨੂੰ ਚੱਲ ਕੇ ਸ਼ਹਿਰ ਚੱਲਦਾ ਰਵੇ, ਫਿਰ ਸਦਾ ਬਹਾਰਾਂ ਨੇ। ਬਾਕੀ ਬਾਬਾ ਜੀ ਨਾਂ ਤੇ ਮੇਰਾ ਹਜੇ ਬਦਨਾਮ ਹੀ ਹੈ, ਬਾਕੀ ਉਹਦੇ ਨਾਮ ਹੈ, ਵੇਖੋ ਕੀ ਹੋ ਗਿਆ ਕੀ ਨਹੀਂ।
ਤੁਸੀਂ ਕਹਿੰਦੇ ਹੋ ਨਾਮ ਬਦਨਾਮ ਹੈ। YouTube ਦੇ ਉੱਤੇ ਤੁਹਾਡੀ ਇੱਕ ਵੀਡੀਓ ਪਈ ਹੈ, ਉਸ ਵੀਡੀਓ ਤੇ ਕਮੈਂਟ ਨੇ, ਕਮੈਂਟਾਂ ਦੇ ਵਿੱਚ ਲੋਕ ਤੁਹਾਨੂੰ ਰੱਬ ਦਾ ਬੰਦਾ ਦੱਸਦੇ ਆ।
ਬਾਬਾ ਜੀ ਰੱਬ ਦੇ ਬੰਦੇ ਆਪਾਂ ਸਾਰੇ ਹੀ ਆ। ਰਹੀ ਗੱਲ YouTube ਦੀ, YouTube ਤੇ ਜਨਤਾ ਹੈ, ਪਬਲਿਕ ਸਿਟੀ ਹੈ, ਬਾਰਾਂ ਬੀਟੀ ਹੈ, ਜਿਵੇਂ ਮਰਜ਼ੀ ਖੇਡੀ ਜਾਓ। ਅੱਜ ਤੁਸੀਂ ਮੇਰੇ ਨਾਲ ਜੁੜੇ ਹੋ, team working and circle and department and changing to life. ਕਿਸੇ ਚੀਜ਼ ਨੂੰ ਆਪਾਂ ਇੱਕ ਸਟਰੋਂਗ ਹੈਵੀ ਬਣਾਉਣਾ, ਉਹਨੂੰ ਚਾਰ ਪੰਜ ਬੱਕਰੀਆਂ ਦੇ ਦਿਓ, ਸਿਸਟਮ ਦੇ ਦਿਓ, ਉਹੀ ਬੰਦਾ ਹੁੰਦਾ। ਅਗਲਾ ਕਹਿੰਦਾ ਬਾਬਾ ਜੀ ਤੁਹਾਡਾ ਨਾਂ ਕੀ ਹੈ, ਤੁਹਾਡਾ ਸਿਸਟਮ ਕੀ ਹੈ, ਤੁਹਾਡਾ ਹਾਲ ਕੀ ਹੈ। ਇੱਕ ਬੰਦਾ ਵਿਚਾਰਾ ਬਿਨਾਂ ਬਹਾਰ ਤੋਂ, ਬਿਨਾਂ ਤਾਰ ਤੋਂ, ਬਿਨਾਂ ਸ਼ਿੰਗਾਰ ਤੋਂ ਲਗਾ ਫਿਰਦਾ, ਉਹਨੂੰ ਪਤਾ ਕੀ ਕਹਿ ਦਿੰਦੇ ਆ? ਸਟੱਪਣੀ। ਹਜੇ ਸਟੱਪਣੀ ਵੀ ਕੰਮ ਆਉਂਦੀ ਹੈ। ਸ਼ਾਹ ਟੱਪਣੀ, ਟੱਪਣੀ ਦਾ ਮਤਲਬ ਵੀ ਇਹ ਸਾਲੀ ਟੱਪਦੀ ਰਹੀ ਆ, ਹੁਣ ਤੇ ਕਿਸੇ ਨਾਲ ਜੁੜੀ ਹੈ ਨਾ। ਇਸ ਤਰ੍ਹਾਂ ਜ਼ਿੰਦਗੀ ਦਾ ਮੈਟਰ ਹੈ ਬਾਬਾ ਜੀ। ਕੀ ਕਹੀਏ ਕੀ ਸੁਣਾਈਏ, ਜਿਹਦੇ ਕੋਲ ਜਾਈਏ ਉਹ ਇੱਕੋ ਗੱਲ ਕਹਾਉਂਦਾ ਹੈ, ਸੱਜਣਾ ਜੇ ਤੇਰੇ ਪਿੱਛੇ ਬੈਕਗਰਾਉਂਡ ਹੈ ਤੇ ਮੈਂ ਆਉਣਾ ਵਾਂ, ਨਹੀਂ ਤੇ ਪੈਸੇ ਦੀ ਜੇਬ ਹਲਾ ਸੱਜਣਾ, ਨਹੀਂ ਤੇ ਰੱਬ ਦੇ ਬੰਦੇ ਬਥੇਰੇ ਨੇ ਮਿਲਾ ਸੱਜਣਾ। ਤੇ ਲਾਡਾ ਇੱਕੋ ਫਰਿਆਦ ਕਰਦਾ ਬਸ, ਰੱਬਾ ਜੇ ਤੂੰ ਪੈਦਾ ਕੀਤਾ ਮੈਨੂੰ ਇੰਨਾ ਪਤਾ, ਲਹਿਦਾ ਨਹੀਂ ਕਰਦਾ, ਫਾਇਦਾ ਹੀ ਕਰਨਾ, ਪਰ ਵਧੀਆ ਚੀਜ਼ ਨੂੰ ਬਣਾਉਣ ਵਾਸਤੇ ਟਾਈਮ ਤੇ ਲੱਗਦਾ ਹੀ ਏ। ਪਰ ਜੇ ਜਿਵੇਂ ਕਹਿੰਦੇ ਨੇ ਕੁਆਲਿਟੀ ਨੂੰ ਤੇ ਕੁਆਲਿਟੀ ਵਾਲਾ ਚੁੱਕੇਗਾ, ਬਾਲਟੀ ਤਾਂ ਭਾਵੇਂ ਨਿਆਣਿਆਂ ਨੂੰ ਚੁਕਾ ਲਓ। ਇਹ ਗੱਲਾਂ ਨੇ ਜੀ।
ਰੱਬ ਰੱਬ ਦੀ ਗੱਲ ਅਕਸਰ ਹੁੰਦੀ, ਤੁਸੀਂ ਵੀ ਹੁਣੇ ਰੱਬ ਦੀ ਗੱਲ ਕੀਤੀ, ਲੋਕ ਕਹਿ ਦਿੰਦੇ ਆ ਯਾਰ ਮੇਰੇ ਨਾਲ ਮਾੜਾ ਕਰਤਾ ਰੱਬ ਨੇ, ਮੈਂ ਉਹਦਾ ਕੀ ਵਿਗਾੜਿਆ ਸੀਗਾ।
ਬਾਬਾ ਜੀ ਪਿੱਛੇ ਗੁਰੂ ਸਾਹਿਬ ਦੀ ਵੇਖੋ ਚੌਦਾਂ ਸੌ ਤੀਹ ਅੰਗ ਨੇ ਗੁਰੂ ਸਾਹਿਬ ਦੇ, ਜਿੰਨੇ ਭਗਤ ਹੋਏ, ਜਿੰਨੇ ਹੀ ਫਰੀਦ ਹੋਏ, ਜਿੰਨੇ ਮਤਲਬ ਕੋਈ ਟੋਟਲ ਹੋਏ ਸਾਰੇ ਮਹਾਤਮਾ, ਹਨਾ। ਕਿਸੇ ਦੇ ਘਰ ਅੱਗ ਲੱਗਣ ਦੀ ਏ, ਕਿਸੇ ਦੇ ਘਰ ਕੋਹਲੂ ਪੀੜਿਆ ਜਾ ਰਿਹਾ। ਕਾਰਨ ਕੀ? ਜੇ ਸੱਚ ਦੀ ਹਕੀਕਤ ਤੇ ਚੱਲੋਗੇ ਨਾ ਤੇ ਕੱਚ ਤੁਹਾਨੂੰ ਚੁਗਣਾ ਪਵੇਗਾ, ਸਿੱਧੀ ਜਿਹੀ ਗੱਲ ਹੈ। ਕਿਉਂਕਿ ਗੁਰੂ ਸਾਹਿਬ ਨੇ ਪਹਿਲਾਂ ਕਿਹਾ ਸੀ ਜੇ ਤੂੰ ਮੇਰੀ ਗਲੀ 'ਚ ਆਉਣਾ ਹੈ ਪਹਿਲਾਂ ਆਰੇ ਤੇ ਦਰਬਾਰੇ ਨੂੰ ਵੇਖ ਕੇ ਚੜ੍ਹੀਂ, ਕਿਉਂ ਇੱਥੇ ਪਹਿਲਾਂ ਮੌਤ ਹੈ ਫਿਰ ਖੌਫ ਹੈ। ਹੁਣ ਅੱਜ ਕੀ ਸਿਸਟਮ ਹੈ ਬਾਬਾ ਜੀ, ਚੱਲਦਾ ਸਾਰਾ ਕੁਝ ਉਹਦੇ ਹੁਕਮ 'ਚ ਹੀ ਹੈ, ਜੱਗੋ ਜੁੱਗਾ। ਕੋਈ ਕਹਿੰਦਾ ਯਾਰ ਚਾਰ ਬੰਦੇ ਮੇਰੇ ਨਾਲ ਜੁੜ ਗਏ, ਪੰਜ ਮੇਰੇ ਨਾਲ ਜੁੜ ਗਏ, ਜੋ ਵੀ ਹੋ ਗਿਆ। ਪਰ ਬਾਬਾ ਜੀ ਜੋ ਕੁਝ ਬੋਲਦਾ ਨਾ ਹਰ ਫਿਲਮ ਦੇ ਵਿੱਚ ਨਾ ਬਾਬਾ ਜੀ ਮਿਸਟੰਡਾ ਵੀ ਹੁੰਦਾ, ਠੀਕ ਹੈ ਨਾ, ਇੱਕ ਫਕੀਰ ਵੀ ਹੁੰਦਾ, ਇੱਕ ਗੁੰਡਾ ਵੀ ਹੁੰਦਾ।
ਤੇ ਖਾਣ ਵਾਲਾ ਜਿਹੜਾ ਪਤਾ ਨਹੀਂ ਲੱਗਦਾ, ਮਰੂੰਡਾ ਵੀ ਹੁੰਦਾ ਵੀ ਕਰਚ ਕਚਰ, ਪਤਾ ਨਹੀਂ ਲੱਗਦਾ ਕਿੱਥੇ ਚਲਾ ਗਿਆ। ਪਰ ਐਕਟਰ ਤੇ ਡਾਇਰੈਕਟਰ ਦਾ ਤੇ ਕਲੈਕਟਰਲੈਸ ਦਾ ਐਂਡ ਤੇ ਸਾਰਿਆਂ ਦਾ ਹੀ ਪਤਾ ਲੱਗ ਜਾਂਦਾ ਵੀ ਇਹ ਰੱਬ ਦੀ ਇੱਕ ਸਾਲੀ ਸਟੋਰੀ ਹੈ, ਠੀਕ ਹੈ ਨਾ? ਐਟੋਮੈਟਿਕ ਹੀ ਪਤਾ ਸਾਰਿਆਂ ਦਾ ਲੱਗ ਜਾਣਾ ਵੀ ਕੌਣ ਕਿੱਥੇ ਆ, ਕੌਣ ਨਹੀਂ। ਬਾਕੀ ਬਾਬਾ ਜੀ, ਅਸੀਂ ਤਾਂ ਡੁੱਬੇ ਆ। ਡੁੱਬੇ ਬੰਦਿਆਂ ਦਾ ਕੀ ਹੁੰਦਾ? ਕਦੀ ਜੇ ਪਾਣੀ 'ਚ ਡੁੱਬ ਜਾਂਗੇ, ਵੱਧ ਤੋਂ ਵੱਧ ਆਹ ਸਾਲਾ ਸਰੀਰ ਉੱਤੇ ਆ ਜਾਏਗਾ। ਜੇ ਉਸ ਤਰ੍ਹਾਂ ਡੁੱਬ ਜਾਂਗੇ, ਸ਼ਾਇਦ ਕਿਤੇ ਪੁੰਗਰਨ ਦੀ ਆਸ ਕਰਾਂਗੇ, ਕੀ ਪਤਾ।
ਡੁੱਬਣਾ ਹੈ ਕਿੱਥੇ, ਤਾਰੀ ਲਾਉਣੀ ਕਿੱਥੇ ਹੈ?
ਤਾਂ ਤਾਰੀ ਆਪਣੇ ਆਪ 'ਚ ਖੋਜ ਖੋਜ ਤੂੰ ਯਾਰ। ਗੱਲ ਸੁਣ, ਆਪਾਂ ਬੱਚਿਆਂ ਵਾਸਤੇ ਟਾਈਮ ਦਿੰਦੇ ਆ, ਘਰ ਵਾਸਤੇ ਟਾਈਮ ਦਿੰਦੇ ਆ, ਹਰ ਚੀਜ਼ ਵਾਸਤੇ ਟਾਈਮ ਦਿੰਦੇ ਆ। ਜਿਹਨੇ ਤੈਨੂੰ ਪੈਦਾ ਕੀਤਾ, ਟੋਰਾਂਟੋ ਦਾ ਵੀਜ਼ਾ ਮਿਲਿਆ ਹਨਾ, ਬੜਾ ਧੰਨਵਾਦ ਮਾਲਕਾ, ਧੰਨਵਾਦ ਤੂੰ ਸਾਡੀ ਸੁਣ ਲਈ। ਇਹ ਤੋਂ ਮਤਲਬ ਪਹਿਲਾਂ ਮਾਲਕ ਹੈ ਨਹੀਂ ਸੀ? ਵੀਜ਼ੇ ਤੋਂ ਪਹਿਲਾਂ ਮਾਲਕ ਹੈ ਨਹੀਂ ਸੀ? ਕਿਉਂ? ਜਿੰਨੇ ਨੱਥੇ ਓਨੀਆਂ ਦਾਤਾਂ, ਜਿੰਨੀਆਂ ਪਰਾਤਾਂ ਓਨੀਆਂ ਜਾਤਾਂ, ਓਨੇ ਪਾਤ ਵਿਲੇਲੇ ਨੇ। ਮਾਫ ਕਰੀਓ ਸੱਜਣਾ, ਇੱਥੇ ਪਤਾ ਨਹੀਂ ਕਿੰਨੇ ਕੁ ਵਿਹਲੇ ਤੇ ਕਿੰਨੇ ਕੁ ਚੇਲੇ ਨੇ। ਬਾਕੀ ਜੇ ਕਰੇਲੇ ਬਣਾਉਣੇ ਨੇ, ਤੇਲ 'ਚ ਤਾਂ ਤਲਣੇ ਪੈਣਗੇ, ਸਿੱਧੀ ਜੀ ਗੱਲ ਹੈ।
ਸ਼ੋਹਰਤ, ਤਰੱਕੀਆਂ, ਗੱਲਾਂ ਬਾਤਾਂ, ਕਾਰਾਂ, ਕੋਠੀਆਂ, ਇਹ ਸਭ ਝੂਠ ਹੈ?
ਨਹੀਂ ਜੀ, ਇਹ ਰੱਬ ਨੇ ਹੱਕ ਦਿੱਤਾ, ਰੱਬ ਨੇ ਤੈਨੂੰ ਸੁੱਖ ਦਿੱਤਾ। ਮਹਾਰਾਜ ਗੁਰੂ ਸਾਹਿਬ ਆਪ ਕਹਿੰਦੇ ਨੇ, ਮਹਾਰਾਜ ਕਹਿੰਦੇ ਸੁੱਖ ਲੈਣਾ ਮਾਂ ਬਾਪ ਨਹੀਂ, ਸੁੱਖ ਲੈਣਾ ਤੇਰੇ ਹੱਕ 'ਚ ਹੈ, ਪਰ ਤੂੰ ਸੁੱਖ ਇੰਨਾ ਵੀ ਨਾ ਹੰਢਾਰ ਬਣਾ ਬਣਾ ਲਾ ਵੀ ਤੇਰਾ ਆਪਣੇ ਬਵਾਲ ਖੜਾ ਹੋ ਜੇ। ਤੈਨੂੰ ਰੱਬ ਨੇ ਯਾਰ ਹੁਣ ਦੌਲਤ ਦੇ ਦਿੱਤੀ, ਇੱਕ ਮਿੰਟ, ਦੌਲਤ ਦੇ ਦਿੱਤੀ ਹੈ ਨਾ, ਤੇਰਾ ਫਰਜ਼ ਬਣਦਾ ਜਿੱਥੇ ਮੈਂ ਇੰਨਿਆਂ ਨੂੰ ਪਾਲਣਾ ਵਾਂ, ਕਿਸੇ ਦੀ ਮਦਦ ਕਰਾਂ, ਕਿਸੇ ਨੂੰ ਮੈਂ ਵੇਖਾਂ, ਕੱਲਾ ਵਿਚਰਾਂ, ਕੱਲੀ ਜ਼ਿੰਦਗੀ। ਇਹ ਟਾਈਮ ਹੈ। ਗੁਰੂ ਸਾਹਿਬ ਇਹ ਨਹੀਂ ਕਹਿੰਦੇ ਵੀ ਢਾਈ ਘੰਟੇ ਜਾਂ ਇਸ ਤਰ੍ਹਾਂ। ਮਹਾਰਾਜ ਕਹਿੰਦੇ ਇੱਕ ਕਿਣਕਾ ਜੀਵ ਸਾਹਿਬ ਹੈ ਤਿਨ ਕੀ ਵਹਿਮਾ ਗਣੀ ਨਾ ਆਵੇ। ਗੱਲ ਤਾਂ ਇੱਕ ਸੈਕਿੰਡ ਦੀ ਹੈ, ਸੈਕਿੰਡ ਤੋਂ ਵੀ ਇੱਕ। ਬਾਬਾ ਜੀ ਹਿਲਾ ਕੇ ਵੇਖੋ ਯਾਰ ਕਦੀ। ਮੈਂ ਨਹੀਂ, ਇਹ ਮੈਂ ਨਹੀਂ ਬੋਲਣ ਦਿਆ, ਅਗਲਾ ਕਹਿ ਦਿੰਦਾ ਯਾਰ ਨਹੀਂ ਇਹਨੇ ਸੁੱਖਾ ਪੀਤਾ ਹੋਣਾ। ਅੱਜ ਕੱਲ੍ਹ ਬਾਬਾ ਜੀ ਵਿਵਾਦ ਬਥੇਰੇ ਨੇ। ਕਿਤਾਬ ਇੱਕੋ ਹੀ ਹੈ ਜਿੱਥੇ ਹਿਸਾਬ ਸਾਰਿਆਂ ਦੇ ਹੁੰਦੇ, ਸਾਈਨ ਵੀ ਇੱਕੋ ਹੀ ਨੇ। ਹਾਈ ਕੋਰਟ ਤੇ ਸੁਪਰੀਮ ਕੋਰਟ ਇੱਕੋ ਹੀ ਹੈ ਨਾ, ਤੇ ਉਹ ਸਾਡੇ ਵਿੱਚੋਂ ਹੀ ਹੈ, ਹਰ ਇੱਕ ਦੇ ਵਿੱਚੋਂ ਹੀ ਹੈ।
ਡਰ ਹੋਣਾ ਚਾਹੀਦਾ ਸਾਨੂੰ।
ਡਰ ਕਿਉਂ ਨਹੀਂ ਹੋਣਾ ਚਾਹੀਦਾ ਯਾਰ? ਵੇਖੋ ਹੁਣ ਤੁਸੀਂ ਇੱਕ ਮੈਨੇਜਮੈਂਟ ਤੇ ਕੰਮ ਕਰ ਰਹੇ ਹੋ ਤੇ ਕਿਸੇ ਦੇ ਥਰੂ ਕਰ ਰਹੇ ਹੋ, ਜੇ ਮਾੜੀ ਇੰਟਰਵਿਊ ਦਿੱਤੀ, ਪੰਜਾ ਤੁਹਾਡੇ ਤੇ ਵੀ ਕੱਸਿਆ ਜਾਣਾ। Welcome the to to the ending, let's go. ਅਗਲਾ ਕਹਿੰਦਾ ਜੀ ਨੋ। ਇਹ ਸਿਸਟਮ ਨੇ। ਬਾਕੀ ਬਾਬਾ ਜੀ, ਇਹ ਜੇ ਤੁਸੀਂ ਕਹਿੰਦੇ ਹੋ ਨਾ ਵੀ ਰੱਬ ਜਾਂ ਕੁਛ, ਕਿਤੇ ਜਾਣ ਦੀ ਲੋੜ ਨਹੀਂ। ਗੁਰੂ ਸਾਹਿਬ ਨੇ ਘਰ ਦਿੱਤੇ ਨੇ, ਮਹਾਰਾਜ ਨੇ ਗ੍ਰਸਤੀ ਪਰਿਵਾਰ ਦਿੱਤਾ ਸਾਨੂੰ, ਸਾਰਾ ਕੁਝ ਦਿੱਤਾ, ਸੰਤ ਮਹਾਤਮਾ ਦਿੱਤੇ ਨੇ, ਪਰਮਾਤਮਾ ਦਿੱਤਾ। ਐਡੀ ਯਾਰ ਸਾਨੂੰ ਸਿਨਰੀ ਬਹੁਤ ਵਧੀਆ ਦੇਤੀ ਰੱਬ ਨੇ। ਮੇਰੇ ਵਰਗੇ ਸਾਲੇ ਕਈ ਵਾਰੀ ਗੱਲਾਂ ਵੀ ਬਹੁਤ ਕਰਦੇ ਨੇ ਵੀ ਹਾਂ ਯਾਰ ਰੱਬ, ਮੈਂ ਬੰਦਾ, ਮੈਂ ਫਲਾਣ। ਮੈਂ ਤੇ ਆਖੇ ਨਹੀਂ, ਅੱਜ ਤੱਕ ਮੈਂ ਕਮੈਂਟ ਨਹੀਂ ਕੀਤਾ ਕੋਈ ਮੈਨੂੰ ਬੰਦਾ ਆਖੋ ਜਾਂ ਕੁਛ ਕਹੋ, ਕਿਉਂਕਿ ਜਦੋਂ ਵੀ ਹੁੰਦੀ ਕਿਸੇ ਦੀ ਬਦਨਾਮੀ, ਬਾਅਦ ਚੋਂ ਪਤਾ ਲੱਗਦਾ ਕਿਹੜਾ ਹਰਾਮੀ ਤੇ ਕਿਹੜਾ ਸਵਾਮੀ। ਸਿੱਧੀ ਜੀ ਗੱਲ ਹੈ, ਹਰ ਇੱਕ ਦੇ ਗਲ 'ਚ ਟੱਲ ਹੈ। ਬਾਕੀ ਸਮੁੰਦਰ ਦੀ ਛੱਲ ਹੈ, ਕਈ ਵਾਰੀ ਡੁਬੋ ਵੀ ਲੈ ਜਾਂਦੀ ਹੈ, ਕਈ ਵਾਰੀ ਹੀਰੇ ਮੋਤੀ ਵੀ ਦੇ ਦਿੰਦੀ ਹੈ। ਬਾਬਾ ਜੀ ਇਹ ਸੰਸਾਰ ਆ ਸਾਲਾ ਜੁੱਗਾਂ ਜੁੱਗਾਂ ਤੋਂ ਪਲਟਦਾ, ਇਸ ਤਰ੍ਹਾਂ ਹੀ ਆਉਂਦਾ ਤੇ ਇਸ ਤਰ੍ਹਾਂ ਹੀ ਰਹਿਣਾ। ਆਪਾਂ ਆਪਣੇ ਆਪ ਨੂੰ ਸੁਧਾਰ ਲਈਏ, ਇੰਨਾ ਹੀ ਬਹੁਤ ਹੈ।
ਪਰ ਟੀਚਾ ਕੀ ਹੋਣਾ ਚਾਹੀਦਾ ਹੈ? ਆਮ ਬੰਦਾ ਜਿਹੜਾ ਜਿਹੜਾ ਹਰ ਬੰਦਾ ਬਲਵਿੰਦਰ laadi ਨਹੀਂ ਬਣ ਸਕਦਾ। ਹਰ ਬੰਦਾ ਜਿਹੜਾ ਦਫ਼ਤਰ ਜਾਂਦਾ ਹੈ, ਡੱਬਾ ਚੁੱਕਦਾ ਹੈ, ਉਹ ਹੋਰ ਗੱਲਾਂ ਕਰ ਰਿਹਾ, ਦੁਨਿਆਵੀ ਗੱਲਾਂ ਕਰ ਰਿਹਾ, ਉਹਦਾ ਟੀਚਾ ਕੀ ਹੋਵੇ?
ਇੱਕ ਚਿੱਪ ਲਇਓ ਨਾ, ਮੈਮਰੀ ਕਾਰਡ ਬੱਤੀ ਜੀ ਬੀ, ਚੌਂਹਠ ਜੀ ਬੀ, ਹਨਾ, ਗੰਦ ਭਰੋਗੇ, ਤੇ ਉਹੋ ਜਿਹੀ ਆਵਾਜ਼ ਆਵੇਗੀ ਨਾ। ਗੰਦ ਭਰੋਗੇ ਉਹਦੇ ਵਿੱਚ, ਸਾਰਾ ਸਿਸਟਮ ਭਰੋਗੇ, ਉਹੋ ਜਿਹੀ ਆਵਾਜ਼ ਆਵੇਗੀ। ਜੇ ਉਹਦੇ ਵਿੱਚ ਚੌਦਾਂ ਸੌ ਤੀਹ ਅੰਗ ਭਰ ਲੋਗੇ, ਰੱਬ ਦਾ ਨਾਮ ਭਰ ਲੋਗੇ, ਬਾਬਾ ਜੀ ਕਿਵੇਂ ਤੁਹਾਡੇ 'ਚ ਉਹੋ ਜਿਹੀ ਆਵਾਜ਼ ਆ ਜਾਏਗੀ? ਯਾਰ ਹਰੀ ਸਿੰਘ ਨਲੂਆ, ਰਣਜੀਤ ਸਿੰਘ, ਹੋਰ ਪਤਾ ਨਹੀਂ ਕਿੰਨੇ ਕੁ ਯੋਧੇ ਹੋਏ ਨੇ, ਬਾਬਾ ਦੀਪ ਸਿੰਘ ਵਰਗੇ ਪਤਾ ਨਹੀਂ ਕਿੱਡੇ ਕੁ ਜੁਝਾਰੂ ਹੋਏ ਨੇ। ਬਾਬਾ ਜੀ ਸਾਡੇ ਵਿੱਚੋਂ ਹੀ ਨਿਕਲੇ ਨੇ, ਆਪਣਾ ਸਾਰਾ ਸਟਾਫ ਚੋਂ ਨਿਕਲੇ ਨੇ। ਅੱਜ ਤੇਰਾ ਮੇਰਾ ਵਰਗਾ ਬੰਦਾ ਕਹਿ ਦਿੰਦਾ ਯਾਰ ਤੂੰ ਦਾੜ੍ਹੀ ਕਟਾਈ ਹੈ, ਤੂੰ ਪੱਗ ਬੰਨੀ ਹੈ, ਤੂੰ ਸਿੱਖ ਨਹੀਂ। ਇਹਦਾ ਮਤਲਬ ਬਾਬਾ ਜੀ ਵੀ ਜਿਹੜੇ ਗੁਰੂ ਸਾਹਿਬ ਸਨ ਉਹ ਇਸ ਤਰ੍ਹਾਂ ਹੀ ਸਨ। ਅਸੀਂ ਬਸ ਬਾਬਾ ਜੀ ਇਹੀ ਸਮਝਿਆ ਵੀ ਇੱਕ ਦੂਜੇ ਤੇ ਉਂਗਲ ਕਰਨੇ ਆ, ਵੀ ਚਾਰ ਉਂਗਲਾਂ ਸਾਡੇ ਵੱਲ ਵੀ ਨੇ, ਆ ਅੰਗੂਠਾ ਜਿਹੜਾ ਉਤਾਂ ਵੀ ਹੈ, ਕਹਿੰਦਾ ਸਾਲਿਆ ਠੂਠਾ ਫੜਾਉਣ ਨੂੰ ਮਿੰਟ ਲਾਵੇਗਾ।
ਫੜਾਊਗਾ ਪੱਕਾ।
ਬਾਬਾ ਜੀ ਵੇਖੋ ਉਹਦੇ ਅਦਾਲਤ ਸਾਰਾ ਕੁਝ ਹੁੰਦਾ, ਕੀ ਨਹੀਂ ਹੁੰਦਾ। ਦੋ ਹਜ਼ਾਰ ਬਾਰਾਂ ਤੋਂ ਪਤਾ ਨਹੀਂ ਕਿੰਨੇ ਤੋਂ ਗੱਲਾਂ ਚੱਲ ਰਹੀਆਂ ਨੇ, ਧਰਤੀ ਤਬਾਹ ਹੋ ਜਾਣੀ ਹੈ, ਫਲਾਣ ਹੋ ਜਾਣੀ ਹੈ। ਬਾਬਾ ਜੀ ਮੈਨੂੰ ਤਾਂ ਲੱਗਦਾ ਵੀ ਸਾਲੀ ਕਈ ਪੀੜ੍ਹੀਆਂ ਹੋ ਗਏ ਉਤਰਾ ਹੀ ਬ੍ਰਹਮੰਡ ਤੇ ਉਤਰਾ ਹੀ ਖਲੋਤਾ। ਠੀਕ ਯਾਰ, ਕਿਉਂ ਨਹੀਂ ਕਰਦਾ?
ਇਹ ਬੈਲੈਂਸ ਕਰ ਦਿੰਦਾ ਬਾਬਾ ਆਪੇ।
ਹੁਣ ਤੇਰੇ ਮੇਰੇ ਵਰਗੇ ਵਿੱਚ ਰਲ ਕੇ ਜੇ ਇੱਕ ਬੰਦੇ ਭੁੱਖ ਨੂੰ ਰਜਾ ਤੇ ਉਹਦੀ ਸੀਸ ਸਾਰਿਆਂ ਦੀ ਫੀਸ ਭਰ ਦੇਗੀ। ਕਈ ਵਾਰੀ ਸਾਲਾ ਸਾਰੀ ਉਮਰ ਗਲੀਸ ਕੱਚੇ ਨੂੰ ਦੇਈ ਜਾਂਦਾ, ਭਾਵੇਂ ਟ੍ਰੇਨਡ ਵੀ ਹੋਵੇ, ਰਨਵੇ ਤੋਂ ਵੀ ਥੱਲੇ ਆਊਟਸਾਈਡ ਹੋ ਜਾਂਦਾ। ਕਾਰਨ ਕੀ ਹੈ? ਕਮੀਆਂ ਯਾਰ ਸਾਡੇ ਆਪਣੇ 'ਚ ਹੀ ਨੇ, ਕਿਸੇ 'ਚ। ਆਪਾਂ ਕਿਸੇ ਨੂੰ ਕਾਹਨੂੰ ਦੋਸ਼ ਦੇਣਾ ਯਾਰ ਉਹ ਮਾੜਾ ਹੈ, ਫਲਾਣ ਮਾੜਾ। ਤੁਸੀਂ ਚੰਗੇ ਹੀ ਵਿਊ ਕਰੋਗੇ, ਤੁਹਾਡਾ ਖੂਹ ਖਾਲੀ ਹੋਵੇ ਕੋਈ ਪ੍ਰੋਬਲਮ ਨਹੀਂ, ਪਰ ਇੱਕ ਦਿਨ ਹੈ ਜਦੋਂ ਖੂਹ ਨੂੰ ਛੱਡ ਕੇ ਜਾਓਗੇ, ਕਈਆਂ ਦੀ ਪਿਆਸ ਦਾ ਕੇਂਦਰ ਉਹ ਬਣ ਜਾਏਗਾ। ਤੇ ਇਸ ਤਰ੍ਹਾਂ ਹੀ ਹੁੰਦਾ ਆਇਆ। ਜਿਵੇਂ ਇੱਕ ਬੁੱਲੇ ਸ਼ਾਹ ਨੇ ਲਿਖਿਆ ਨਾ, ਬੁੱਲਿਆ ਮੈਂ ਕੀ ਜਾਣਾ ਕੌਣ, ਜਦੋਂ ਮੈਂ ਦੱਸ ਬੈਠਾ ਤੇ ਵਡਵਾ ਕੇ ਬਹਿ ਗਿਆ। ਤਾਂ ਹੁਣ ਇਹ ਵੀਰ ਮੇਰਿਆ ਜੇ ਸੱਚ ਸੱਚ ਦੱਸੇਗਾ ਨਾ ਤੇ ਕੱਚ ਚੁਗਣਾ ਪਵੇਗਾ। ਬਾਕੀ ਯਾਰ ਮੇਰਾ ਪਟਾ, ਕਈ ਕਹਿੰਦੇ ਨੇ ਬੋਲਦਾ ਵੱਧ ਹੈ ਇਸ ਤਰ੍ਹਾਂ ਫਲਾਣਾ। ਬਾਬਾ ਜੀ ਜੋ ਅੰਦਰ ਹੈ ਸਾਲਾ ਉਹੀ ਨਿਕਲਣਾ, ਸਿੱਧੀ ਜੀ ਗੱਲ ਹੈ, ਸਾਰਿਆਂ ਦੇ ਗਲ 'ਚ ਟੱਲ ਹੈ। ਬਾਕੀ ਤੁਸੀਂ ਦੱਸ ਦਿਓ ਵੀ ਕੀ ਹੱਲ ਹੈ।
ਇਹ ਮੇਰਾ ਤਾਂ ਇਹ ਸਵਾਲ ਹੈ ਕਿ ਇਹ ਜਿਸ ਤਰ੍ਹਾਂ ਦੇ ਕੱਪੜੇ, ਜਿਸ ਤਰ੍ਹਾਂ ਦਾ ਇਹ ਬਾਣਾ ਰਹਿੰਦਾ ਹੈ, ਜਿਸ ਤਰ੍ਹਾਂ ਇਹ ਨੰਗੇ ਪੈਰ ਬਲਵਿੰਦਰ laadi ਤੁਰਿਆ ਫਿਰਦਾ ਹੈ, ਇਹਦੀ ਆਪਣੀ ਨਿੱਜੀ ਦੌੜ ਕੀ ਹੈ, ਇਹਦਾ ਟੀਚਾ ਕੀ ਹੈ ਜ਼ਿੰਦਗੀ?
ਇਹਦਾ ਟੀਚਾ ਇਹੀ ਹੈ ਬਾਬਾ ਜੀ, ਵੇਖੋ ਗੱਲ ਸੁਣੋ, ਕਿਹੜਾ ਨਹੀਂ ਕਹਿੰਦਾ ਸੁੱਖ ਨਾ ਮਿਲੇ, ਸਭ ਕੁਝ ਮਿਲੇ, ਹਨਾ। ਹੁਣ ਮੇਰਾ ਮੈਂ ਇਹ ਕਹਿੰਦਾ ਵੀ ਪਿਛੋਕੜ ਹੀ ਐਸਾ ਸੀ, ਮੈਂ ਦੁਕਾਨ ਤੇ ਯਾਰ ਕੀ ਲੈਣ ਜਾਣਾ ਜਦੋਂ ਮੇਰੀ ਜੇਬ 'ਚ ਕੁਛ ਨਹੀਂ, ਐਵੇਂ ਕਰਜ਼ਾ ਚੁੱਕੀ ਜਾਂਦੇ ਆ ਬਿਨਾਂ ਮਤਲਬ ਤੋਂ। ਰੱਬ ਨੇ ਜਿੰਨਾ ਦਿੱਤਾ ਤੂੰ ਸੰਤੋਖ ਕਰ, ਉਦਮ ਕਰ। ਗੁਰੂ ਨਾਨਕ ਪਾਤਸ਼ਾਹ ਨੇ ਫਾਹ ਲਿਆ ਸੀ ਕੌਡੇ ਵਰਗਿਆਂ ਨੂੰ, ਭੂਮੀਆਂ ਵਰਗਿਆਂ ਨੂੰ। ਯਾਰ ਨਹੀਂ, ਇਹ ਸਾਡੀਆਂ ਸਾਲੀਆਂ ਆਪਣੀਆਂ ਟੈਨਸ਼ਨਾਂ ਨੇ, ਆਪਣਾ ਵਿਲਨ ਹੈ। ਅਸੀਂ ਕਹਿੰਦੇ ਕੁਛ ਹਾਂ, ਕਮਾਉਂਦੇ ਕੁਛ ਹਾਂ, ਬਸ ਨਾ ਸਿੱਧੀ ਜੀ ਗੱਲ ਹੈ। ਕੋਈ ਸਾਲਾ ਮੈਂ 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 ਕੋਈ ਕੁੰਡੀ ਗੰਡੋ ਗੰਡੋਵਾ ਪਾ ਕੇ ਬੈਠਾ, ਕੋਈ ਆਟਾ ਪਾ ਕੇ ਬੈਠਾ, ਤੇ ਕੋਈ ਵਿਚਾਰਾ ਮੇਰੇ ਵਾਂਗੂ ਇਸ ਤਰ੍ਹਾਂ ਹੀ ਸੁੱਟ ਕੇ ਬੈਠਾ ਵੀ ਕਦੇ ਤਾਂ ਮੱਛੀ ਆਏਗੀ। ਆਹ ਕੰਮ ਹੈ, ਇਹ ਸਿਸਟਮ
ਸਾਨੂੰ ਸਾਨੂੰ ਗੀਤ ਤਾਂ ਸੁਣਾ ਦਿਓ, ਤੁਸੀਂ ਬਹੁਤ ਸਾਰੇ ਗੀਤ ਲਿਖੇ ਹੈ, ਕੋਈ ਇੱਕ ਅੱਧਾ।
ਯਾਰ। ਗੀਤ ਕੀ, ਮੇਰੇ ਕੋਈ ਬੋਲ ਹੀ ਨਹੀਂ ਹੈਗੇ ਬਾਬਾ ਜੀ, ਬੋਲ ਦਾ ਸਟੈਂਡ ਹੀ ਨਹੀਂ ਹੈ। ਕਵੀ ਨੇ ਬਥੇਰੇ ਲੋਕ, ਰਾਈਟਰ ਨੇ। ਮੈਂ ਬਾਬਾ ਜੀ ਜੇ ਮੇਰੇ ਕਾਮਯਾਬੀ ਹੁੰਦੀ ਅੱਜ ਚੈਨਲਾਂ ਤੇ ਨਾ ਚੱਲਦਾ, ਅੱਜ ਸਾਰਾ ਸਿਸਟਮ ਨਾ ਚੱਲਦਾ। ਕਿਉਂ? ਮੇਰੇ ਬੋਲ ਹੀ ਨਹੀਂ ਹੈਗੇ, ਮੇਰੇ 'ਚ ਹਜੇ ਉਹ ਖੋਮਤ ਨਹੀਂ, ਹਜੇ ਲੱਗਦਾ ਉਹ ਨਦੀ ਵਿੱਚ ਹੈ ਤੇਰਾ ਇੱਕ ਪਰਵਾਨਾ, ਰੁੜ ਰੁੜ ਜਾਵੇ ਤੇ ਦੱਸੇ ਮਿਲਣ ਦਾ ਬਹਾਨਾ। ਸਭ ਕੁਝ ਜਾਣ ਕੇ ਫਿਰ ਵੀ ਨਾ ਕਰੇ ਵੇ ਬੰਦਿਆ ਤੂੰ ਸ਼ੁਕਰਾਨਾ। ਉਲਝ ਗਈ ਏ ਦੁਨੀਆ ਦੁਨੀਆ ਚ ਤੇ ਭੈੜਾ ਆਪ ਹੀ ਦੱਸੇ ਜਮਾਨਾ ਜਮਾਨਾ। ਲਾਡਾ ਬੇਸੁਰ ਬੇਤਾਲ ਹੈ, ਨਾ ਕੋਈ ਕਵੀ ਤੇ ਨਾ ਪਰਵਾਨਾ। ਸਭ ਨੇ ਵਾਟ ਮਕਾਉਣੀ ਸੱਜਣਾ ਤੇ ਉਥੇ ਸਭ ਕਰਨਾ ਤੇ ਸਭ ਨੇ ਹੀ ਕਰਨਾ ਸ਼ੁਕਰਾਨਾ। ਚੱਲ ਚੱਲੀਏ ਲਾਡਿਆ ਉਸ ਜਹਾਨ ਅੰਦਰ, ਜਿੱਥੇ ਹੋਣ ਉਸਦੇ ਨਾਮ ਦੇ ਸਿਕੰਦਰ ਸਿਕੰਦਰ ਸਿਕੰਦਰ।
ਤੁਹਾਨੂੰ ਲੱਗਦਾ ਜੋ ਇਹ ਦੇਣ ਪਰਮਾਤਮਾ ਨੇ ਤੁਹਾਨੂੰ ਦਿੱਤੀ ਹੈ, ਦੁਨੀਆ ਤਰਸਦੀ ਹੈ ਐਸੀ ਆਵਾਜ਼ ਪਿੱਛੇ, ਇਹਨਾਂ ਬੋਲਾਂ ਪਿੱਛੇ ਲੋਕ ਤਰਸਦੇ ਫਿਰਦੇ ਨੇ, ਲੋਕ ਭੱਜੇ ਫਿਰਦੇ ਨੇ।
ਉਹ ਯਾਰ ਉਹ ਬਾਬਾ ਜੀ, ਉਹ ਜਿਹੜੇ ਤਰਸਦੇ ਨੇ ਉਹ ਵਰਸਦੇ ਨਹੀਂ ਨਾ, ਉਹ ਨਾ ਖਰਚਦੇ ਨੇ, ਉਹ ਤਾਂ ਬਸ ਫਿਰ ਇੱਕ ਦੂਜੇ ਦੇ ਵਰਸਦੇ ਨੇ। ਕਿਉਂਕਿ ਟੀਚਾ ਇੱਕ ਚਾਈਨਾ ਦਾ ਮਾਲ ਹੁੰਦਾ ਨਾ, ਉਹਦੀ ਸਜਾਵਟ ਵੱਧ ਹੁੰਦੀ ਹੈ, ਸਾਲੀ ਗਰੰਟੀ ਕੋਈ ਨਹੀਂ। ਇਸ ਤਰ੍ਹਾਂ ਇਹ ਨਹੀਂ ਕਹਿਣਾ। ਹੁਣ ਵੇਖੋ, ਮੈਂ ਕਹਿਣਾ ਮੈਂ ਇੱਥੇ ਇੱਥੇ ਬੈਠਾ ਸਾਂ, ਮੈਨੂੰ ਕੀ ਪਤਾ, ਲੱਖਾਂ ਆਉਂਦੇ ਨੇ, ਦੁਨੀਆਂਦਾਰੀ ਆ, ਗੁਰੂ ਘਰ ਹੈ, ਉਹਨੇ ਮੈਨੂੰ ਸ਼ਰਨ ਦਿੱਤੀ, ਮੇਰਾ ਪਰਦਾ ਟੱਕਿਆ, ਹਨਾ। ਮੈਂ ਉਹਦਾ ਦੇਣ ਸਾਰੀ ਉਮਰ ਨਹੀਂ ਦੇ ਸਕਦਾ। ਮੈਨੂੰ ਸੰਗਤ ਦੇ ਕੇ ਜਾਂਦੀ ਹੈ ਕੋਈ ਮਾੜਾ ਮੋਟਾ, ਅੱਛਾ ਮੈਂ ਮੰਗਦਾ ਵੀ ਨਹੀਂ ਨਾ ਕੋਈ, ਜਿਵੇਂ ਜਿਵੇਂ ਬਸ ਜੋ ਕੁਛ ਹੈ ਹਕੀਕਤ ਹੀ ਹੈ। ਪਰ ਹੁਣ ਇਹ ਆਖਾਂ ਰੱਬਾ ਤੂੰ ਮੈਨੂੰ ਦਿੱਤਾ ਕੱਖ ਨਹੀਂ, ਮੇਰਾ ਆ ਸੀ ਯਾਰ ਨਹਿਰ ਤੋਂ ਨਹਿਰ ਤੋਂ ਚੁੱਕ ਕੇ ਉਹ ਸ਼ਹਿਰ ਪਹੁੰਚਾ ਤਾ, ਤੇ ਗਾਂਹ ਸਾਲਾ ਇਹਦਾ ਮਤਲਬ ਭਰੋਸਾ ਨਹੀਂ, ਵਿਸ਼ਵਾਸ ਨਹੀਂ ਕਿ ਟਾਇਰ ਲੱਥ ਗਏ। ਕਈ ਵਾਰੀ ਗੱਡੀ ਟਾਇਰ ਪੈਂਚਰ ਹੋ ਜਾਂਦੀ ਹੈ, ਅਗਲਾ ਦੱਬੀ ਜਾਂਦਾ, ਸਫ਼ਰ ਫਿਰ ਵੀ ਹੋ ਜਾਂਦਾ। ਇਹ ਬਾਬਾ ਜੀ ਉਹ ਤੱਕੜ ਇੰਜਣ ਹੈ, ਉਹ ਬੜੀ ਤਾਕਤ ਦਾ ਮਾਲਕ ਹੈ, ਬੰਦੇ ਦੀ ਤਾਂ ਬਸ ਇਹੋ ਜਿਹੀ ਹਾਲਤ ਹੈ।
ਕੋਈ ਗਿਲਾ ਨਹੀਂ ਤੁਹਾਨੂੰ?
ਗਿਲਾ ਯਾਰ ਕਿੱਥੇ ਕਰਾਂਗੇ, ਜਾਂ ਕੀਤਾ ਹੋਏਗਾ, ਮੈਂ ਕਹਿੰਦਾ ਕੋਈ ਪਾਪ ਕੀਤਾ ਹੋਣਾ, ਜਾਂ ਸਾਲੇ ਤਸੀਹੇ ਦਿੱਤੇ ਹੋਣੇ ਨੇ, ਜਾਂ ਪਾਟਾ ਜਾਮਾ ਲੀਰੋ ਲੀਰ ਪਾਇਆ, ਠੀਕ ਹੈ ਨਾ। ਨਾ ਮੈਂ ਫਕੀਰ, ਨਾ ਮੈਂ ਮੱਕਾ, ਨਾ ਮੈਂ ਕੋਈ ਦੇਵ, ਨਾ ਕੋਈ ਮਾਸਤ, ਬਸ ਨਾ ਕੋਈ ਮੈਂ ਦੁਸ਼ਮਣ, ਨਾ ਕੋਈ ਸਿਆਸਤ, ਨਾ ਕੋਈ ਆਪ ਦਾ ਅੱਲਾ ਹਾਂ। ਮੈਂ ਤੇ ਇੱਕ ਮਨੁੱਖ ਜੀਵ ਕੱਲਾ ਹਾਂ, ਸ਼ਾਇਦ ਮੇਰਾ ਪੱਲਾ ਉਹਦੀ ਹਜ਼ੂਰੀ 'ਚ ਹੋਣਾ। ਭਰਨ ਲੱਗਿਆ ਥੋੜ੍ਹਾ ਜਿਹਾ ਟਾਈਮ ਲੱਗੇਗਾ ਕਿਉਂਕਿ ਕਾਊਂਟਰ ਵੱਡਾ, ਇਸ ਕਰਕੇ।
ਇਹ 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 ਟੈਲੈਂਟ ਤੁਹਾਡਾ, ਇਹ ਟੈਲੈਂਟ ਸ਼ਾਇਦ ਤੁਹਾਨੂੰ ਕਰੋੜਾਂ ਰੁਪਈਆ ਕਮਾ ਕੇ ਦੇ ਸਕਦਾ ਸੀ, ਤੁਹਾਡਾ ਨਾਂ ਹੋਣਾ ਸੀ ਦੁਨੀਆ ਤੇ। ਤੁਸੀਂ ਕਿਉਂ ਨਹੀਂ ਆਪਣੇ ਆਪ ਨੂੰ ਕਮਰਸ਼ੀਅਲ ਐਂਗਲ ਨਾਲ ਲੈ ਕੇ ਆਉਂਦੇ? ਤੁਸੀਂ ਕਿਉਂ ਨਹੀਂ ਆਪਣੇ ਆਪ ਨੂੰ ਬਾਜ਼ਾਰ 'ਚ ਲੈ ਕੇ ਆਉਂਦੇ?
ਬਾਬਾ ਜੀ ਬਾਜ਼ਾਰ 'ਚ ਤਾਂ ਉਹ ਜਾਂਦੇ ਨੇ ਜਿਨ੍ਹਾਂ ਦਾ ਆਧਾਰ ਚੁੱਕਿਆ ਹੋਵੇ, ਠੀਕ ਹੈ ਨਾ ਜੀ। ਹਜੇ ਮੈਂ ਕੀ ਕਰਾਂਗਾ, ਕਿਉਂਕਿ ਜਾਂ ਤੁਸੀਂ ਹੁਣ ਮਸ਼ਹੂਰੀ ਦੀ ਗੱਲ ਕੀਤੀ, ਮਸ਼ਹੂਰੀ ਹੁੰਦੀ ਰਿੰਨ ਦੀ ਟਿੱਕੀ ਦੀ, ਝੱਗ ਕਰਦੀ ਹੈ।
ਜੱਬ ਵੀ ਕਰਦੀ ਹੈ, ਪਰ ਸਫਾਈ ਕੱਢਣ ਨੂੰ ਬੜਾ ਟਾਈਮ ਉਹਦੇ ਹੱਥ ਲੱਗਦੇ ਨੇ। ਕੋਈ ਵੱਡੀ ਗੱਲ ਨਹੀਂ। ਮੇਰੇ ਮੈਂ ਮੈਂ ਕਹਾਂ ਵੀ ਅੱਜ ਮੇਰਾ ਚੈਨਲ ਤੇ ਨਾਂ ਨਹੀਂ, ਮੈਂ ਕੁਛ ਨਹੀਂ, ਪਤਾ ਨਹੀਂ ਹੁਣ ਲੋਕ ਹੀ ਦੱਸਦੇ ਨੇ, ਕੋਈ ਟੋਰਾਂਟੋ 'ਚੋਂ ਕਹਿੰਦੇ ਆ, ਕੋਈ ਕੈਨੇਡਾ 'ਚ, ਮੈਨੂੰ ਤਾਂ ਮੈਂ ਤਾਂ ਕਦੀ ਗਿਆ ਨਹੀਂ, ਦੋਰਾਹਾ ਨਹੀਂ ਕਦੀ ਟੱਪਿਆ ਜਾਂ ਇਸ ਤਰ੍ਹਾਂ ਨਹੀਂ, ਕੋਈ ਲੈ ਜਾਂਦਾ ਵਾ ਠੀਕ ਹੈ ਦਰਸ਼ਨ ਮੇਲੇ। ਪਰ ਹਾਂ ਦੁਨੀਆਦਾਰੀ ਦੇ ਵਿੱਚ ਕੋਈ ਕਹਿੰਦਾ ਕੋਈ ਬਾਬਾ ਜੀ ਤੁਹਾਡੀ ਇਸ ਤਰ੍ਹਾਂ ਸੀਡੀ ਚੱਲਦੀ, ਕੋਈ ਫਲਾਣ ਕਰਦੀ ਹੈ। ਮੈਂ ਕਿਹਾ ਜੀ ਮੈਂ ਬਾਬਾ ਹੋਵਾਂ ਤੇ ਚੱਲ ਜਾਂ, ਮੈਂ ਬਾਬਾ ਹੀ ਨਹੀਂ। ਮੈਂ ਤੇ ਇੱਕ ਯਾਰ ਮੈਨੂੰ ਬਸ ਸ਼ਰਨ ਦੇ ਦਿੱਤੀ ਗੁਰੂ ਨੇ, ਉਹਦੇ ਆਸਰੇ ਬੈਠਾ ਉਸ ਉਸ ਧਰਤੀ ਤੇ, ਨਾ ਕੋਈ ਬਸ ਕੀ ਦੱਸਾਂ ਕੀ ਖਿਆਲ ਹੈ, ਸਹਿਜ ਮੇਰੀ ਸੋਚ ਹੀ ਨਹੀਂ ਹੈ।
ਉਦਾਸੀ ਨਹੀਂ ਹੁੰਦੀ ਕਦੇ?
ਉਦਾਸੀ ਤਾਂ ਹੋਵੇ ਜੇ ਫਾਂਸੀ ਹੋਵੇ, ਦਮਾ ਤਾਂ ਹੋਵੇ ਜੇ ਖਾਂਸੀ ਹੋਵੇ, ਯਾਰ ਬਸ ਠੀਕ ਹੈ, ਉਹਦੇ ਆਨੰਦ ਨੇ ਲਓ ਬਾਬਾ ਜੀ, ਹੱਸੋ ਤੇ ਖੜਾਓ, ਨਹੀਂ ਸਮਝ ਆਉਂਦੀ ਤਾਂ ਇਕੱਲੇ ਜਾਂ ਬਹਿ ਕੇ ਨਾ ਆਪਣਾ ਸਿਰ ਜ਼ਰੂਰ ਖਪਾਓ ਵੀ ਕਦੀ ਤਾਂ ਸਾਲਿਆ ਤੂੰ ਆਵੇਂਗਾ ਨਾ, ਬਸ ਇਹੀ ਗੱਲਾਂ ਨੇ। ਬਾਕੀ ਉਹ ਬੜਾ ਵੱਡਾ, ਹਰ ਇੱਕ ਦਾ ਵੱਖੋ ਵੱਖਰਾ ਗੱਡਾ ਤੇ ਸਭ ਦਾ ਇੱਕੋ ਹੀ ਅੱਡਾ ਜਿੱਥੇ ਉਤਰਨਾ। ਬਾਕੀ
ਉਹ ਅੱਡਾ ਹੀ ਤਾਂ ਪੁੱਛ ਰਿਹਾ ਮੈਂ, ਉਹ ਅੱਡਾ ਹੈ ਕਿਹੜਾ?
ਅੱਡਾ ਇਹੀ ਹੈ ਵੀ ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਏ, ਸਿੱਧੀ ਜੀ ਗੱਲ ਹੈ। ਹੁਣ ਮੈਂ ਆਖਾਂ ਵੀ ਹਾਂ ਬਾਬਾ ਜੀ ਮੇਰਾ ਡੇਰਾ, ਮੈਂ ਮਹਾਂਪੁਰਖ ਹਾਂ, ਮੈਂ ਬੜਾ ਠੀਕ ਹੈ, ਠੀਕ ਹੈ, ਮੈਨੂੰ ਕੁਆਲਿਟੀ ਦਿੱਤੀ ਹੈ ਰੱਬ ਨੇ, ਜੋ ਕੁਛ ਹੈ ਹਕੀਕਤ ਹੈ, ਠੀਕ ਹੈ ਨਾ, ਜਿੰਨਾ ਕੁ ਕੁਛ ਮੇਰੇ ਅੰਦਰ ਹੈ। ਹੁਣ ਲੱਖਾਂ ਕਈ ਆਏ ਨੇ, ਕਈ ਇੰਟਰਵਿਊ ਲੈਂਦੇ ਨੇ, ਤੁਸੀਂ ਦੱਸੋ ਜੀ ਤੁਹਾਨੂੰ ਕਿਸ ਜਰੀਏ ਨਾਲ ਜਾਣਿਆ ਜਾਵੇ, ਕੀ ਜਾਣਿਆ। ਮੈਂ ਕਿਹਾ ਜੀ ਮੈਨੂੰ ਦੱਸੋ, ਗੁਰੂ ਸਾਹਿਬ ਨਾ, ਮੈਂ ਪੜ੍ਹਿਆ ਲਿਖਿਆ ਨਹੀਂ ਬਾਬਾ ਜੀ, ਕੋਈ ਨੌਲੇਜ ਨਹੀਂ, ਢੇਲੇ ਦੀ ਅਕਲ ਨਹੀਂ। ਗੁਰੂ ਸਾਹਿਬ ਇੱਕ ਪੰਕਤੀ 'ਚ ਪਤਾ ਨਹੀਂ ਮਹਾਰਾਜ ਕਹਿੰਦੇ ਨੇ, ਕਹਿੰਦੇ ਵੀ ਕਿਸੇ ਕਵੀ ਨੇ ਆਖਿਆ ਮੈਂ ਤੈਨੂੰ ਕੀ ਮੰਨਾਂ, ਤੈਨੂੰ ਸ਼ਹਿਨਸ਼ਾਹ ਮੰਨਾਂ, ਦਸਵੇਂ ਪਾਤਸ਼ਾਹ ਦੀ ਫਿਤਰਤ, ਤੈਨੂੰ ਕਵੀ ਮੰਨਾਂ, ਤੈਨੂੰ ਕੀ ਮੰਨਾਂ। ਹਾਰ ਕੇ ਉਹਨੇ ਹੱਥ ਮਸਤਕ ਕੀਤੇ, ਚਰਨਾਂ 'ਚ ਸੀਸ ਝੁਕਾਇਆ, ਸਤਿਗੁਰ ਤੂੰ ਅਗੰਤ ਭੰਡਾਰ ਹੈ ਤੇ ਮੈਂ ਬੇਜ਼ਬਾਨ ਹਾਂ, ਤੇਰਾ ਅੰਤ ਨਹੀਂ ਮੈਂ ਪਾ ਸਕਦਾ। ਤੂੰ ਪਤਾ ਨਹੀਂ ਕਿੰਨੀ ਵਾਰੀ ਧਰਤੀ ਬਣਾਈ ਤੇ ਕਿੰਨੀ ਵਾਰੀ ਆਇਆ। ਬੰਦੇ ਨੂੰ ਸਮਝਾਉਣ ਵਾਸਤੇ ਇੱਕ ਸਿਰਫ ਲਾਈਟ ਔਰ ਟੈਂਜਿੰਗ ਦੀ ਲੋੜ ਹੈ। ਬਾਕੀ ਬਾਬਾ ਜੀ ਜੇ ਮੈਂ ਆਖਾਂਗਾ ਮੇਰੇ ਨਾਲ ਜੁੜੋ, ਮੇਰੇ ਨਾਲ ਆਓ, ਉਹ ਤਾਂ ਇੱਕ ਸਾਲਾ ਸਿਸਟਮ ਇਹੋ ਜਿਹਾ ਹੀ ਹੋ ਗਿਆ ਵੀ ਕਹਿਣਾ ਜੋ ਮਰਜ਼ੀ ਕਹੀ ਜਾਓ, ਪੱਲੇ ਕਿਸੇ ਦੇ ਕੱਖ ਵੀ ਨਹੀਂ ਹੁੰਦਾ ਵੀ ਹੈ, ਬੰਦਾ ਸਾਂਭਦਾ ਨਹੀਂ, ਬਸ ਆਹ ਗੱਲਾਂ ਨੇ।
ਕੁਛ ਸੁਣਾ ਦਿਓ ਜੀ ਕੁਛ। ਤੁਸੀਂ ਪਹਿਲਾਂ ਸੁਣਾਇਆ, ਮੇਰੇ ਖਿਆਲ ਨੇੜੇ ਤੇੜੇ ਜਿੰਨੀ ਵਨਸਪਤੀ ਹੈ ਖਿੜ ਉੱਠੀ ਹੈ ਤੁਹਾਡੀ ਆਵਾਜ਼ ਦੇ ਨਾਲ।
ਤੂੰ ਦੀਨ ਦਿਆਲ, ਤੂੰ ਦੀਨ ਦਿਆਲ, ਤੇਰਾ ਕੀ ਏ ਹਾਲ, ਹੁਣ ਜ਼ਿੰਦਗੀ ਹੈ ਇੱਕ ਲੇਖੇ। ਮੈਨੂੰ ਇੰਨਾ ਪਤਾ ਬਾ, ਮੈਨੂੰ ਇੰਨਾ ਪਤਾ ਰੱਬਾ, ਤੂੰ ਜਰੀਏ ਜਰੀਏ ਕਣ ਕਣ ਚ ਵੇਖੇ ਵੇਖੇ ਸੱਜਣਾ ਕੱਢੇਗਾ ਸਭ ਦੇ ਉਹ ਭੁਲੇਖੇ, ਉਹ ਤੂੰ ਵੇਖੇ। ਕਈ ਹਜ਼ਾਰ ਕਮਾਵੇ, ਕੋਈ ਬਾਹਰ ਕਮਾਵੇ, ਸਮਝ ਫਿਰ ਨਾ ਆਵੇ। ਕਈਆਂ ਦਾ ਟੀਚਾ, ਕਈਆਂ ਦੀਆਂ ਤਰੀਕਾਂ, ਕਈ ਮੇਰੇ ਵਰਗੇ ਲਾ ਬੈਠੇ ਅਡੀਕਾਂ। ਕਦੋਂ ਆਵੇਂਗਾ, ਕਦੋਂ ਬੁਲਾਵੇਂਗਾ, ਤੇਰੀ ਅੰਦਰਲੀ ਆਵਾਜ਼ ਕਦੋਂ ਸੁਣਾਵੇਂਗਾ, ਕਦੋਂ ਸੁਣਾਵੇਂਗਾ। ਮੈਨੂੰ ਗਾਉਣਾ ਨਹੀਂ ਆਉਂਦਾ, ਮੈਨੂੰ ਨਹਾਉਣਾ ਵੀ ਨਹੀਂ ਆਉਂਦਾ, ਮੇਰਾ ਪਿੰਡ ਤੇ ਹੈ ਨਹੀਂ, ਮੈਨੂੰ ਵਸਾਉਣਾ ਨਹੀਂ ਆਉਂਦਾ। ਮੇਰਾ ਪਿੰਡ ਤੇ ਹੈ ਨਹੀਂ, ਮੈਨੂੰ ਵਸਾਉਣਾ ਨਹੀਂ ਆਉਂਦਾ। ਕੁਝ ਹਾਲਾਤ ਨਹੀਂ, ਕੁਝ ਔਕਾਤ ਨਹੀਂ, ਲਾਡੇ ਦੀ ਫਰਿਆਦ ਨਹੀਂ। ਤੂੰ ਕਣ ਕਣ ਵਿੱਚ ਹੈ, ਹਰ ਮਣ ਮਣ ਵਿੱਚ ਹੈ, ਤੇਰੀ ਡੂੰਘੀ ਸ਼ਨਾਈ। ਚੱਤੇ ਪੈਰ, ਚੱਤੇ ਪੈਰ, ਹਰ ਇੱਕ ਪਿੰਡ ਤੇ ਸ਼ਹਿਰ ਤੇਰੇ ਨਾਮ ਦੀ ਬੋਲੇ ਸ਼ਰਨਾਈ। ਫਿਰ ਵੀ ਨੀ ਲਾਡੇ ਨੂੰ ਸਮਝ ਆਈ, ਫਿਰ ਵੀ ਲਾਡੇ ਨੂੰ। ਬਸ ਬਾਬਾ ਜੀ, ਧੰਨਵਾਦ ਤੁਹਾਡਾ। ਠੀਕ ਹੈ ਬਾਈ ਕਿ ਨਹੀਂ? ਬਾਕੀ ਜੋ ਕੁਝ ਬੋਲਿਆ ਮਾਫ ਕਰਿਓ, ਸਾਰਿਆਂ ਦਾ ਇਨਸਾਫ ਕਰਿਓ।
ਸਾਨੂੰ
ਜੇ ਕੁਝ ਪੱਲੇ ਪੈ ਜੇ ਤੇ ਵੇਖ ਲਿਓ, ਹਿਸਾਬ ਕਰਿਓ, ਨਹੀਂ ਤਾਂ ਕਿਤਾਬ ਸਾਰਿਆਂ ਦੇ ਹੱਥ 'ਚ ਹੈ। ਠੀਕ ਆ, ਉਹਨੇ ਮਾਰਨਾ, ਬਾਕੀ ਤਰੀਕਾਂ ਕੋਈ ਲੈ ਦੇ ਕੇ ਭੁਗਤ ਲੈਂਦਾ, ਕੋਈ ਮੇਰੇ ਵਾਂਗੂ ਅਜੇ ਜਿਵੇਂ ਕਹਿੰਦੇ ਨੇ ਵਕੀਲ ਹੀ ਨਹੀਂ ਲੱਭਾ ਸਾਲਾ, ਰੀਲ ਕਿੱਥੋਂ ਚਲਾਉਣੀ ਆ।
ਗੱਲਬਾਤ ਥੋੜੀ ਹੋਰ ਹੋ ਸਕੇ, ਜੇਕਰ ਕੋਈ ਗੀਤ ਇੱਕ ਅੱਧਾ ਹੋਰ ਸੁਣ ਸਕੀਏ, ਇੱਕ ਅੱਧਾ ਗੀਤ ਕੋਈ ਹੋਰ ਜੇਕਰ ਤੁਸੀਂ ਰੂਬਰੂ ਕਰ ਸਕੋ ਜੀ ਦਰਸ਼ਕਾਂ।
ਗੀਤ ਤਾਂ ਬਾਬਾ ਜੀ, ਨਾ ਕਦੀ ਲਿਖਿਆ ਨਾ ਕਦੇ ਗਾਇਆ, ਜੋ ਕੁਛ ਬਸ ਬੁਲਾਉਂਦਾ ਬੋਲ ਲਈਦਾ। ਹਜੇ ਕੋਈ ਸੁਰ ਨਹੀਂ, ਕੋਈ ਤਾਲ ਨਹੀਂ, ਬਸ ਠੀਕ ਠਾਕ ਹੀ ਹੈ। ਕੋਈ ਗੱਲ ਨਹੀਂ, welcome, ਬੈਠੋ। ਓਲੇ ਓਲੇ ਕਾਹਨੂੰ ਵੇ ਰੱਬਾ ਤੂੰ ਵੇਖੇ ਓਲੇ ਓਲੇ, ਕਈ ਐਸੇ ਨੇ ਨਗੀਨੇ, ਕਈ ਐਸੇ ਨੇ ਨਗੀਨੇ, ਕਈ ਮੇਰੇ ਵਰਗੇ ਕਮੀਨੇ, ਦੁੱਬਰ ਕਰ ਦਿੰਦਾ ਜਿਨੇ, ਕਈ ਨੇ ਉਹ ਚੀਨੇ ਜਿਨ੍ਹਾਂ ਨੂੰ ਦਾਣੇ, ਤੇਰੀਆਂ ਲਿਖੀਆਂ ਤੂੰ ਹੀ ਜਾਣੇ, ਤੇਰੀਆਂ ਲਿਖੀਆਂ। ਨਾ ਕੋਈ ਸਾਜ ਹੈ ਨਾ ਕੋਈ ਰਾਜ ਹੈ, ਤੇਰੀ ਹੀ ਅਦਾਲਤ ਵਿੱਚ ਬੰਦਾ ਖੁਦ ਬੇਮਤਾਜ ਹੈ। ਉਹ ਤੇਰੀ ਹੀ ਅਦਾਲਤ ਵਿੱਚ ਬੰਦਾ ਖੁਦ ਬੇਮਤਾਜ ਹੈ। ਦੱਸ ਦੇ ਕਿਹੜਾ ਵਕੀਲ, ਕਿਹਦੇ ਕੋਲ ਕਰੀਏ ਅਪੀਲ, ਜਿਹੜਾ ਚਲਾ ਤੇਰੀ ਰੀਲ, ਨਾ ਹੋਵੇ ਈਮੇਲ, ਹੋ ਜੇ ਸਭ ਨੂੰ ਫੀਲ। ਰੱਬਾ ਤੂੰ ਦੱਸ ਦੇ ਕਿਹੜੇ ਨੁੱਕਰੇ ਵੇਂ, ਜਿੰਨੇ ਸਾਨੂੰ ਮਿਲੇ ਸਭ ਮੁੱਕਰੇ ਨੇ। ਤੇਰੇ ਤੇ ਭਰੋਸਾ ਏ, ਕੰਮ ਸਾਰਾ ਸੌਖਾ ਏ, ਥੋੜਾ ਕਦੀ ਔਖਾ ਏ। ਲਾਡੇ ਵਿੱਚ ਕੋਈ ਗਿਆਨ ਨਹੀਂ, ਲਾਡੇ ਦੀ ਕੋਈ ਪਹਿਚਾਣ ਨਹੀਂ। ਤੂੰ ਦਾਤਾ ਤੂੰ ਆਪ ਸੁਆਮੀ, ਮਿਹਰ ਸਦਾ ਬਾਣ ਜੀ। ਤੇਰਾ ਹੈ ਨਿਸ਼ਾਨਾ ਪੱਕਾ, ਲੋਕੀ ਕਰਦੇ ਮੇਰਾ ਧੱਕਾ, ਜਦੋਂ ਚਲਾਵੇਂ ਤੂੰ ਚੱਕਾ, ਸਭ ਕੁਝ ਔਰ ਹੈ। ਕਈ ਪੁੱਛਦੇ ਪਿੰਡ ਕਿਹੜਾ, ਸ਼ਹਿਰ ਤੇਰਾ ਲਾਹੌਰ ਹੈ। ਕਈ ਕਹਿੰਦੇ ਪਿੰਡ ਕਿਹੜਾ, ਸ਼ਹਿਰ ਤੇਰਾ ਲਾਹੌਰ ਹੈ। ਪਤਾ ਨਹੀਂ ਕਿੱਥੋਂ ਆਇਆ, ਪਤਾ ਨਹੀਂ ਕਿੱਥੋਂ ਆਇਆ, ਕਿਹਦਾ ਉਹ ਦੌਰ ਹੈ।
ਬਸ ਜੀ, ਆਹ ਗੱਲਾਂ ਨੇ, ਆਹ ਬਾਤਾਂ ਨੇ। ਬਹੁਤ ਧੰਨਵਾਦ, ਵੱਖਰੀਆਂ ਵੱਖਰੀਆਂ ਮੁਲਾਕਾਤਾਂ ਨੇ, ਬਾਕੀ ਬੰਦੇ ਦੀ ਬਣਾਈਆਂ ਜਾਤਾਂ ਨੇ, ਰੱਬ ਦੀਆਂ ਤੇ ਸਾਰੀਆਂ ਇੱਕੋ ਹੀ ਬਾਤਾਂ ਨੇ। ਹੋਰ ਬਾਕੀ ਤੁਸੀਂ ਸੁਣਾਓ ਕੋਈ, ਜੇ ਸਮਝ ਲੱਗਿਆ ਤੇ ਪੱਲੇ ਪਾਓ, ਨਹੀਂ ਤਾਂ ਰੱਬ ਨੂੰ ਸਮਝਾਓ ਜੋ ਕੁਛ ਹੈ ਯਾਰ। ਨਹੀਂ ਨਹੀਂ, ਘਰ ਨੂੰ ਜਾਣ ਨੂੰ ਅਸੀਂ ਕੌਣ ਕਹਿੰਦੇ ਆ? ਸਾਡਾ ਤੇ ਤੁਹਾਡਾ ਤੇ ਘਰ ਹੋਵੇਗਾ, ਸਾਡਾ ਹੈ ਹੀ ਨਹੀਂ। ਇਸ ਕਰਕੇ ਉਹਦੀ ਸ਼ਰਨ 'ਚ ਗੁਜ਼ਾਰਾ ਕਰ ਰਹੇ ਹਾਂ, ਉਹਦੀ ਰਹਿਮਤ ਦੇ ਅੱਗੇ ਧੰਨਵਾਦ ਹੈ, ਸਭ ਨੂੰ ਉਹ ਦੇ ਰਿਹਾ। ਆਪਾਂ ਕਹਿ ਦਿੰਦੇ ਹਾਂ ਵੀ ਯਾਰ ਨਹੀਂ, ਉਹ ਬੰਦਾ ਗਰੀਬ ਹੈ, ਉਹ ਬੰਦਾ ਮਤਲਬ ਕਈ ਨਹੀਂ, ਰੱਬ ਨੇ ਯਾਰ ਸਭ ਨੂੰ ਨਾ ਗਲ ਨਾ ਲਾਇਆ। ਨਹੀਂ, ਆਪਾਂ ਕਹਿ ਕਰਮਾਂ ਦੇ ਬਰਾਬਰ ਹੈ, ਕਿਸੇ ਦੇ ਅਕਾਊਂਟ 'ਚ ਦਸ ਰੁਪਈਏ ਨੇ, ਜ਼ੀਰੋਆਂ ਵਧਾ ਲਈਆਂ ਨੇ, ਕਿਸੇ ਦੇ ਮੇਰੇ ਨਾਲ ਹੁਣ ਸਾਲੀ ਇੱਕ ਨਹੀਂ ਹੈਗਾ, ਜ਼ੀਰੋਆਂ ਹੀ ਜ਼ੀਰੋਆਂ ਨੇ। ਇਹ ਸਿਸਟਮ ਹੈ ਇਸ ਤਰ੍ਹਾਂ ਬਾਬਾ ਜੀ, ਕਈਆਂ ਨੂੰ ਇੱਕ ਲੱਗ ਜਾਂਦਾ, ਕਈਆਂ ਨੂੰ ਨਹੀਂ। ਕਈ ਫਿਰ ਮਹਾਰਾਜ ਕਹਿੰਦੇ ਨੇ ਨਾ, ਜੁਗਾ ਜੁਗੰਤਰ ਖਾਈ ਖਾਏ, ਠੀਕ ਹੈ ਨਾ, ਉਹ ਕਈ ਯੁੱਗਾਂ ਤੋਂ ਦੇਂਦਾ ਆਉਂਦਾ ਬੰਦਾ ਸਾਲਾ। ਉਹ ਜਿਵੇਂ ਕਹਿੰਦੇ ਨੇ ਵੀ ਬਹੁਤੀ ਚੀਜ਼ ਸਟੋਰਾਂ 'ਚ ਰੱਖੀਏ, ਬਹੁਤੀ ਚੀਜ਼ ਸਟੋਰਾਂ 'ਚ ਰੱਖੀਏ, ਪਾਣੀ ਜ਼ਿਆਦਾ ਬੋਰਾਂ 'ਚ ਰੱਖੀਏ, ਜੇ ਉਸ ਨੂੰ ਚਲਾਵਾਂਗੇ ਤੇ ਕਈਆਂ ਦਾ ਇਹ ਪ੍ਰਭਾਵ ਸੱਜਣਾ, ਜੇ ਉਹਨਾਂ ਨੂੰ ਦੱਬ ਕੇ ਰੱਖਾਂਗੇ ਤੇ ਹੋ ਜਾਂਗੇ ਕੰਗਾਲ ਸੱਜਣਾ। ਇਸ ਕਰਕੇ ਜਿੰਨਾ ਹੁੰਦਾ ਵਰਤਾਈ ਚੱਲੋ ਤੇ ਲੇਖੇ ਥੋੜ੍ਹਾ ਬਹੁਤਾ ਆਪਣੇ ਵੀ ਲਾਈ ਚੱਲੋ, ਬਾਕੀ ਥੋੜ੍ਹਾ ਬਹੁਤਾ ਜ਼ਰੂਰ ਆਪਣੇ ਆਪ ਨੂੰ ਸਮਝਾਈ ਚੱਲੋ ਐਵੇਂ।
ਕੋਈ ਐਸਾ ਸਵਾਲ ਨਹੀਂ ਹੈ ਜਿਹਦਾ ਜਵਾਬ ਬਾਣੀ 'ਚ ਨਾ ਹੋਵੇ। ਬਾਣੀ ਸੰਪੂਰਨ ਹੈ, ਬਾਣੀ 'ਚ ਹਰ ਜਵਾਬ ਹੈ। ਕੋਈ ਸ਼ਖਸ ਨੇ ਜਿਨ੍ਹਾਂ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ ਔਰ ਰੂਹ ਦੀਆਂ ਗੱਲਾਂ ਕਰ ਜਾਂਦੇ ਹੈ। ਇਹੀ ਅੱਜ ਰੂਹ ਦੀਆਂ ਗੱਲਾਂ ਅੱਜ ਅਸੀਂ ਬਲਵਿੰਦਰ laadi ਨਾਲ ਕੀਤੀਆਂ। ਕੈਮਰਾ ਪਰਸਨ ਜਸਪ੍ਰੀਤ ਦੇ ਨਾਲ ਸਿਮਰਨਜੋਤ ਸਿੰਘ, Daily Post, ludhiana.
ਸਤਿ ਸ਼੍ਰੀ ਅਕਾਲ। ਜੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ੇ ਤੇ ਜਾਣਾ ਚਾਹੁੰਦੇ ਹੋ ਤੇ ਜਨਵਰੀ ਦੋ ਹਜ਼ਾਰ ਵੀਹ ਦੇ ਦਾਖਲੇ ਖੁੱਲ ਚੁੱਕੇ ਹਨ। You know S D S, non S D S university ਪ੍ਰਣਾਲੀ ਦੇ ਅੰਦਰ ਤੁਸੀਂ ਜਨਵਰੀ ਸੈਸ਼ਨ ਦੇ ਲਈ ਦਾਖਲਾ ਲੈ ਕੇ ਟਾਈਮ ਸਿਰ ਆਪਣਾ ਵੀਜ਼ਾ ਫਾਈਲ ਕਰ ਸਕਦੇ ਹੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਸਾਕਾਰ ਕਰ ਸਕਦੇ ਹੋ।